ਦੋਸਤੋ, ਝੋਨੇ ਦੀ ਪਨੀਰੀ ਆਪਣੀ ਪੀਲੀ ਕਿਉਂ ਹੋ ਜਾਂਦੀ ਆ, ਜਦ ਕਿ ਉਹਦੇ ਵਿੱਚ ਸਾਰੀਆਂ ਖਾਦਾਂ ਪਾਈਆਂ ਨੇ, ਜ਼ਿੰਕ ਪਾਇਆ, ਲੋਹਾ ਪਾਇਆ, ਪੋਟਾਸ਼ ਤੱਤ ਪਾਇਆ, DAP ਵਰਤਿਆ, ਸਾਰੀਆਂ ਖਾਦਾਂ ਜੋ ਜ਼ਰੂਰੀ ਤੀਆਂ ਉਹਦੇ ਵਿੱਚ ਆਪਾਂ ਵਰਤ ਲਈਆਂ, ਪਨੀਰੀ ਆਪਣੀ ਫਿਰ ਵੀ ਪੀਲੀ ਹੋ ਜਾਂਦੀ ਆ। ਕਈ ਜ਼ਿਮੀਂਦਾਰਾਂ ਨੂੰ ਇਹ ਵੱਡੀ ਪ੍ਰੋਬਲਮ ਆਉਂਦੀ ਆ ਵੀ ਉਹਨਾਂ ਦੇ ਖੇਤਾਂ ਦੇ ਵਿੱਚ ਝੋਨੇ ਦੀ ਪਨੀਰੀ ਪੀਲੀ ਹੋ ਜਾਂਦੀ ਆ ਤੇ ਫਿਰ ਉਹਨਾਂ ਨੂੰ ਮੰਗ ਕੇ ਆਂਢੀਆਂ ਗੁਆਂਢੀਆਂ ਤੋਂ ਕਈ ਵਾਰੀ ਲੈ ਕੇ ਪਨੀਰੀ ਲਾਉਣੀ ਪੈਂਦੀ ਆ। ਆਂਢੀ ਗੁਆਂਢੀ ਕੀ ਆ ਵੀ ਪਹਿਲਾਂ ਉਹ ਆਪਦੀ ਜ਼ਰੂਰਤ ਪੂਰੀ ਕਰਨਗੇ, ਫੇਰ ਹੀ ਆਪਾਂ ਨੂੰ ਪਨੀਰੀ ਦਿੰਦੇ ਨੇ ਉਹ। ਪਹਿਲਾਂ ਆਪਦੀ ਜ਼ਰੂਰਤ, ਪਹਿਲਾਂ ਆਪਣਾ ਜੋ ਏਰੀਆ ਉਹਨਾਂ ਨੇ ਲਾਉਣਾ, ਪਹਿਲਾਂ ਸਾਰਾ ਲਾਉਣਗੇ ਉਹ, ਫੇਰ ਬਚਦੀ ਪਨੀਰੀ ਆਪਾਂ ਨੂੰ ਦਿੰਦੇ ਨੇ। ਕਈ ਵਾਰੀ ਫਿਰ ਆਂਢੀਆਂ ਗੁਆਂਢੀਆਂ ਤੋਂ ਆਪਾਂ ਮੰਗ ਕੇ ਜਦੋਂ ਪਨੀਰੀ ਲਾਉਂਦੇ ਹਾਂ, ਵੱਡੀ ਉਮਰ ਦੀ ਪਨੀਰੀ ਵੀ ਲਾਉਣੀ ਪੈ ਜਾਂਦੀ ਆ ਤੇ ਉਹਦੇ ਨਾਲ ਝੋਨੇ ਦਾ ਝਾੜ ਘਟਦਾ। ਤਾਂ ਪਨੀਰੀ ਆਪਣੀ ਪੀਲੀ ਨਾ ਹੋਵੇ, ਜੇ ਪਿਛਲੇ ਸਾਲਾਂ ਦੇ ਵਿੱਚ ਵੀ ਪਨੀਰੀ ਪੀਲੀ ਹੁੰਦੀ ਰਹੀ ਆ ਤਾਂ ਵੀਡੀਓ ਨੂੰ ਜ਼ਰੂਰ ਧਿਆਨ ਦੇ ਨਾਲ ਦੇਖਿਓ, ਕਾਰਨ ਕੀ ਆ ਉਹਦੇ ਬਾਰੇ ਆਪਾਂ ਜਾਣਾਂਗੇ ਤੇ ਉਹਦਾ ਇਲਾਜ ਕੀ ਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਹੈ ਜਿਹੜਾ ਉਹ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਦੋਸਤੋ, ਝੋਨੇ ਦੀ ਪਨੀਰੀ ਜਿਹੜੀ ਪੀਲੀ ਹੁੰਦੀ ਹੈ ਉਹਦਾ ਮੇਨ ਕਾਰਨ ਇੱਕੋ ਇੱਕ ਕਾਰਨ ਹੁੰਦਾ, ਫੈਰਸ ਸਲਫੇਟ ਤੱਤ ਦੀ ਘਾਟ। ਇਹਨੂੰ ਲੋਹਾ ਤੱਤ ਵੀ ਕਹਿ ਦਿੰਦੇ ਨੇ। ਲੋਹੇ ਦੀ ਘਾਟ ਆਉਣ ਦੇ ਨਾਲ ਜਦੋਂ ਜ਼ਮੀਨ ਦੇ ਵਿੱਚ ਲੋਹੇ ਦੀ ਘਾਟ ਆ ਜਾਂਦੀ ਹੈ, ਬੂਟੇ ਨੂੰ ਫੈਰਸ ਸਲਫੇਟ ਤੱਤ ਪੂਰੀ ਮਾਤਰਾ 'ਚ ਨਹੀਂ ਮਿਲਦਾ, ਤਾਂ ਬੂਟਾ ਪੀਲਾ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਬੂਟੇ 'ਚ ਪੂਰੀ ਮਾਤਰਾ 'ਚ ਕਲੋਰੋਫਿਲ ਨਹੀਂ ਬਣਦਾ। ਕਲੋਰੋਫਿਲ ਨਾਲ ਬੂਟੇ 'ਚ ਹਰਾਪਣ ਆਉਂਦਾ ਤੇ ਬੂਟਾ ਨਾ ਹੀ ਜ਼ਮੀਨ ਦੇ ਵਿੱਚੋਂ ਨਾਈਟ੍ਰੋਜਨ ਤੱਤ ਜਿਹੜਾ ਪੂਰੀ ਮਾਤਰਾ 'ਚ ਫਿਰ ਲੈ ਸਕਦਾ, ਤੇ ਬੂਟੇ ਦੇ ਵਿੱਚ ਪੱਤਿਆਂ 'ਚ ਪੀਲਾ ਰੰਗ ਬਣਨਾ ਸ਼ੁਰੂ ਹੋ ਜਾਂਦਾ, ਪੱਤੇ ਪੀਲੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਬੂਟਾ ਖੁਰਾਕ ਨਹੀਂ ਲੈ ਸਕਦਾ। ਖੁਰਾਕ ਜਦੋਂ ਪੂਰੀ ਨਹੀਂ ਬਣਦੀ, ਕਲੋਰੋਫਿਲ ਘੱਟ ਬਣਦੀ ਹੈ ਤਾਂ ਖੁਰਾਕ ਨਹੀਂ ਬਣਦੀ ਤੇ ਬੂਟਾ ਉੱਥੇ ਹੀ ਖੜ੍ਹ ਜਾਂਦਾ ਤੇ ਜ਼ਮੀਨ ਦੇ ਵਿੱਚ ਦੱਗੀਆਂ ਪੈ ਜਾਂਦੀਆਂ ਨੇ ਤੇ ਫਿਰ ਆਪਾਂ ਨੂੰ ਦਿੱਕਤ ਆਉਂਦੀ ਆ। ਤੋਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦੇ ਵਿੱਚ ਫੈਰਸ ਸਲਫੇਟ ਤੱਤ ਦੀ ਘਾਟ ਕਿਉਂ ਆਉਂਦੀ ਹੈ ਇਹ ਜਾਣਨਾ। ਜਿਹੜਾ ਲੋਹੇ ਤੱਤ ਦੀ ਘਾਟ ਰੇਤਲੀਆਂ ਜ਼ਮੀਨਾਂ 'ਚ ਆਉਂਦੀ ਹੈ, ਇਹ ਜ਼ਰੂਰ ਧਿਆਨ ਰੱਖਣਾ, ਪਰ ਲੋਹੇ ਤੱਤ ਦੀ ਘਾਟ ਉੱਥੇ ਆਉਂਦੀ ਹੈ ਜਿੱਥੇ ਜ਼ਮੀਨ ਦੇ ਵਿੱਚ ਪਾਣੀ ਨਹੀਂ ਖੜ੍ਹਦਾ। ਰੇਤਲੀਆਂ ਜ਼ਮੀਨਾਂ 'ਚ ਪਾਣੀ ਨਹੀਂ ਖੜ੍ਹਦਾ, ਉੱਥੇ ਆਪਾਂ ਪਨੀਰੀ ਬੀਜ ਲਈ ਤੇ ਲੋਹੇ ਤੱਤ ਦੀ ਘਾਟ ਆਊ। ਇਸੇ ਤਰ੍ਹਾਂ ਉਹ ਜ਼ਮੀਨਾਂ ਜਿਨ੍ਹਾਂ 'ਚ ਕਦੇ ਝੋਨਾ ਨਹੀਂ ਲੱਗਿਆ, ਭਾਵੇਂ ਉਹ ਰੇਤਲੀਆਂ ਨਹੀਂ ਹੈਗਾ ਪਰ ਉੱਥੇ ਝੋਨਾ ਨਹੀਂ ਲਾਇਆ ਕਿਸੇ ਕਾਰਨ, ਆਪਾਂ ਉੱਥੇ ਪਨੀਰੀ ਬੀਜ ਲਈ, ਉੱਥੇ ਪਨੀਰੀ ਬੀਜੀ, ਉਹਦੇ 'ਚ ਪਾਣੀ ਛੱਡਦੇ ਹਾਂ, ਜਦ ਇੱਕ ਘੰਟੇ ਬਾਅਦ ਉਹ ਪਾਣੀ ਖਾ ਜਾਂਦਾ ਤੇ ਫਿਰ ਉੱਥੇ ਲੋਹੇ ਤੱਤ ਦੀ ਘਾਟ ਆਉਣ ਲੱਗ ਜਾਂਦੀ ਹੈ, ਫੈਰਸ ਸਲਫੇਟ ਤੱਤ ਦੀ ਘਾਟ ਆਉਣ ਲੱਗ ਜਾਂਦੀ ਹੈ। ਤੇ ਉਹ ਘਾਟ ਆਪਾਂ ਪੂਰੀ ਕਰਨੀ ਹੈ। ਉਹ ਕਿਵੇਂ ਪੂਰੀ ਕਰਾਂਗੇ? ਪਹਿਲਾਂ ਤਾਂ ਉਸ ਜ਼ਮੀਨ ਦੇ ਵਿੱਚ ਪਾਣੀ ਖੜਾਉਣ ਦੀ ਕੋਸ਼ਿਸ਼ ਕਰੋ। ਜਿੱਥੇ ਆਪਾਂ ਪਨੀਰੀ ਬੀਜੀ ਆ, ਪਨੀਰੀ ਦੇ ਆਲੇ ਦੁਆਲੇ ਦੀਆਂ ਸਾਰੀਆਂ ਵੱਟਾਂ ਉੱਚੀਆਂ ਕਰ ਦਿਓ ਚੰਗੀ ਤਰ੍ਹਾਂ ਤੇ ਉਹਨੂੰ ਪਾਣੀ ਨਾਲ ਪੂਰਾ ਭਰ ਕੇ ਖੜਾਓ, ਪੂਰਾ ਭਰੋ ਉਹਨੂੰ, ਤਾਂ ਕਿ 4-5 ਘੰਟੇ ਪਾਣੀ ਖੜ੍ਹੇ ਉਹਦੇ ਵਿੱਚ। ਦੋ ਟਾਈਮ ਤੁਸੀਂ ਪਾਣੀ ਲਾ ਦਿਓ, ਸੁਬਾਹ ਵੀ ਪਾਣੀ ਛੱਡ ਦਿਓ, ਰਾਤ ਨੂੰ ਵੀ ਪਾਣੀ ਲਾ ਸਕਦੇ ਹੋ, ਸ਼ਾਮ ਨੂੰ ਪਾਣੀ ਲਾ ਦਿਓ। ਜਦੋਂ ਤੁਸੀਂ ਦੋ ਟਾਈਮ ਪਾਣੀ ਭਰ ਕੇ ਖੜਾਓਗੇ, ਉਹ 'ਚ ਪਾਣੀ ਰੁਕਣ ਲੱਗ ਜੂ। ਜਦੋਂ ਪਾਣੀ ਰੁਕਣ ਲੱਗ ਜਾਂਦਾ ਨਾ, ਫਿਰ ਬੂਟਾ ਫੈਰਸ ਸਲਫੇਟ ਤੱਤ ਜ਼ਮੀਨ 'ਚੋਂ ਲੈਣ ਲੱਗ ਜਾਂਦਾ। ਹੁਣ ਇਹਦੇ 'ਚ ਹੁੰਦਾ ਕੀ ਹੈ, ਜਦੋਂ ਬੂਟੇ ਦੇ ਵਿੱਚ ਉੱਥੇ ਖੇਤ ਪਾਣੀ ਨਹੀਂ ਖੜ੍ਹਦਾ, ਜਿਹੜਾ ਫੈਰਸ ਸਲਫੇਟ ਤੱਤ ਆ ਉਹ ਥੱਲੇ ਚਲਿਆ ਜਾਂਦਾ।
ਜ਼ਮੀਨ ਦੇ ਵਿੱਚ ਥੱਲੇ ਡੂੰਘਾ ਵਗ ਗਿਆ ਨਾ, ਜੜ੍ਹਾਂ ਤੋਂ ਪਹੁੰਚ ਤੋਂ ਦੂਰ ਚਲਿਆ ਜਾਂਦਾ ਤੇ ਜੜ੍ਹਾਂ ਫਿਰ ਉਸ ਫੈਰਸ ਸਲਫੇਟ ਨੂੰ ਉੱਥੋਂ ਲੈ ਨਹੀਂ ਸਕਦੀਆਂ ਕਿਉਂਕਿ ਡੂੰਘਾ ਵਗ ਗਿਆ। ਜਦੋਂ ਆਪਾਂ ਉਹਦੇ 'ਚ ਪਾਣੀ ਖੜ੍ਹਾ ਦਿੰਦੇ ਹਾਂ, ਪਾਣੀ ਖੜ੍ਹਨ ਨਾਲ ਉਹ ਪਾਣੀ ਦੇ ਵਿੱਚ ਘੁਲ ਜਾਂਦਾ। ਫੈਰਸ ਸਲਫੇਟ ਤੱਤ ਆ ਜਿਹੜਾ, ਲੋਹਾ ਤੱਤ ਉੱਪਰ ਆ ਜਾਂਦਾ ਤੇ ਜੜ੍ਹਾਂ ਉਹਨੂੰ ਆਸਾਨੀ ਨਾਲ ਲੈ ਲੈਂਦੀਆਂ ਨੇ ਤੇ ਉਹਦੇ ਵਿੱਚ ਉਹ ਜੜ੍ਹਾਂ ਨੇ ਸੋਖ ਲਿਆ ਤੇ ਬੂਟੇ ਨੂੰ ਜਿਹੜਾ ਲੋਹਾ ਤੱਤ ਮਿਲ ਗਿਆ, ਬੂਟੇ 'ਚ ਆਪਣੇ ਆਪ ਕਲੋਰੋਫਿਲ ਬਣਨੀ ਸ਼ੁਰੂ ਹੋ ਜਾਂਦੀ ਆ ਤੇ ਨਾਈਟ੍ਰੋਜਨ ਲੈਣੀ ਸ਼ੁਰੂ ਕਰ ਦਿੰਦਾ ਬੂਟਾ। ਨਹੀਂ ਤਾਂ ਆਪਾਂ ਜਿੰਨਾ ਮਰਜ਼ੀ ਯੂਰੀਆ ਪਾਈ ਜਾਂਦੇ ਹਾਂ, ਜੇ ਪਾਣੀ ਨਹੀਂ ਖੜ੍ਹਦਾ ਫਿਰ ਬੂਟੇ ਦੇ ਵਿੱਚ ਕਦੇ ਵੀ ਪੀਲਾਪਣ ਨਹੀਂ ਜਾਂਦਾ, ਕਿਉਂਕਿ ਉੱਥੇ ਨਾਈਟ੍ਰੋਜਨ ਤੱਤ ਵੀ ਨਹੀਂ ਕੰਮ ਕਰਦਾ ਤੇ ਉਹਦੇ ਵਿੱਚ ਜਿਹੜਾ ਫੈਰਸ ਸਲਫੇਟ ਜਾਂ ਲੋਹਾ ਤੱਤ ਆ ਉਹ ਵੀ ਉਹਨੂੰ ਨਹੀਂ ਮਿਲ ਰਿਹਾ। ਇਸ ਕਰਕੇ ਪੀਲਾ ਹੋ ਜਾਂਦਾ, ਜਿਹੜੀ ਪਨੀਰੀ ਆਪਣੀ ਦਿਨੋਂ ਦਿਨ ਥੱਲੇ ਥੱਲੇ ਜਾਈ ਜਾਂਦੀ ਆ। ਸੋ ਸਭ ਤੋਂ ਪਹਿਲਾਂ ਕੀ ਕਰਨਾ ਆਪਾਂ, ਉਸ ਖੇਤ ਦੇ ਵਿੱਚ ਜਿੱਥੇ ਪਾਣੀ ਨਹੀਂ ਖੜ੍ਹਦਾ, ਪਾਣੀ ਖੜ੍ਹਾਉਣ ਦੀ ਕੋਸ਼ਿਸ਼ ਕਰੋ। ਵੱਟਾਂ ਉੱਚੀਆਂ ਕਰਕੇ ਨਾ ਉਹਨੂੰ ਪਾਣੀ ਨਾਲ ਡੱਕ ਦਿਓ। ਸੁਬਾਹ ਸ਼ਾਮ ਪਾਣੀ ਦੋ ਟਾਈਮ ਖੜ੍ਹਾਓ। ਜਦੋਂ ਤੁਸੀਂ ਪਾਣੀ ਖੜ੍ਹਨਾ ਉਹਦੇ ਸ਼ੁਰੂ ਹੋ ਜਾਊਗਾ, ਤੁਸੀਂ ਦੇਖੋਗੇ 2-4 ਦਿਨਾਂ ਦੇ ਵਿੱਚ ਹੀ ਜਿਹੜੀ ਆਪਣੀ ਪਨੀਰੀ ਹਰਿਆਵਲ ਮਾਰਨੀ ਸ਼ੁਰੂ ਹੋ ਜੂ। ਯੂਰੀਆ ਵਗੈਰਾ ਪਾ ਦਿਓ ਤੇ ਚੱਲਣੀ ਸ਼ੁਰੂ ਹੋ ਜਾਂਦੀ ਆ। ਜੇਕਰ ਕਿਸੇ ਕਾਰਨ ਪਾਣੀ ਬਿਲਕੁਲ ਹੀ ਨਹੀਂ ਖੜ੍ਹ ਰਿਹਾ, ਬਹੁਤ ਘੱਟ ਪਾਣੀ ਖੜ੍ਹਦਾ, ਆਪਾਂ ਕੋਸ਼ਿਸ਼ ਵੀ ਕਰ ਰਹੇ ਹਾਂ, ਤਾਂ ਫਿਰ ਉਹਦੇ ਤੇ ਆਪਾਂ 2 ਜਾਂ 3 ਸਪਰੇਅ ਆਪਾਂ ਫੈਰਸ ਸਲਫੇਟ ਤੱਤ ਦੇ ਕਰ ਦਿਓ। ਫੈਰਸ ਸਲਫੇਟ ਤੱਤ ਲੋਹਾ ਤੱਤ ਹੀ ਹੁੰਦਾ। 1% ਫੈਰਸ ਸਲਫੇਟ ਆਪਾਂ ਕਰਨਾ ਹੁੰਦਾ, 1 ਕਿਲੋ 100 ਲੀਟਰ ਪਾਣੀ ਦੇ ਵਿੱਚ ਆਪਾਂ ਘੋਲ ਕੇ ਉਹਦੀ ਸਪਰੇਅ ਕਰਨੀ ਆ। ਹੁਣ ਤੁਸੀਂ ਦੇਖ ਲਓ ਵੀ ਕਿੰਨਾ ਕੁ ਆਪਾਂ ਕਰਦੇ ਹਾਂ। ਜੇ ਇੱਕ ਢੋਲੀ ਕਰਨੀ ਆ ਤਾਂ 100 ਗ੍ਰਾਮ ਲੋਹਾ ਤੱਤ ਢੋਲੀ ਦੇ ਵਿੱਚ ਘੋਲ ਕੇ ਸਪਰੇਅ ਕਰ ਦਿਓ। ਉਹਦੇ ਨਾਲ ਆਪਣਾ ਜਿਹੜਾ ਮਤਲਬ 8-10 ਵਿਸਵਿਆਂ ਦੇ ਉੱਤੇ ਜੇ ਪਨੀਰੀ ਬਿਜਾਈ ਕੀਤੀ ਆ ਤਾਂ ਆਪਾਂ ਉਹਦੇ ਵਿੱਚ ਉਹ ਸਪਰੇਅ ਕਰਾਂਗੇ ਤਾਂ ਉਹਦੇ ਨਾਲ ਕੀ ਆ, ਫੈਰਸ ਸਲਫੇਟ ਦੀ ਜਿਹੜੀ ਘਾਟ ਜੜ੍ਹਾਂ ਰਾਹੀਂ ਨਹੀਂ ਜਿਹੜੀ ਪੂਰੀ ਹੋ ਰਹੀ, ਉਹ ਪੱਤਿਆਂ ਰਾਹੀਂ ਪੂਰੀ ਹੋ ਜਾਂਦੀ ਆ। ਫਿਰ ਉਹ ਉਹਨੂੰ ਫੈਰਸ ਸਲਫੇਟ ਤੱਤ ਮਿਲ ਜੂ, ਲੋਹੇ ਤੱਤ ਦੀ ਘਾਟ ਪੂਰੀ ਹੋ ਜੂ, ਬੂਟੇ ਦੇ ਵਿੱਚ ਹਰਾ ਰੰਗ ਬਣਨਾ ਸ਼ੁਰੂ ਹੋ ਜਾਂਦਾ, ਕਲੋਰੋਫਿਲ ਬਣਨੀ ਸ਼ੁਰੂ ਹੋ ਜੂ। ਤੇ ਨਾਲ ਆਪਾਂ ਇਹਦੇ ਕੀ ਕਰ ਸਕਦੇ ਹਾਂ, ਜ਼ਿੰਕ ਸਲਫੇਟ ਵੀ ਆਪਾਂ ਉਹਦੇ ਵਿੱਚ ਹੀ ਜੋੜ ਸਕਦੇ ਹਾਂ। ਪਨੀਰੀ ਆਪਣੀ ਹੋਰ ਜਿਹੜੀ ਤਕੜੀ ਹੋ ਜਾਂਦੀ ਆ, ਹਰਿਆਵਲ ਵਧੀਆ ਫੜੂ। ਤਿੰਨ ਚੀਜ਼ਾਂ ਪਾ ਲਓ ਤੁਸੀਂ ਉਹਦੇ ਵਿੱਚ। ਜੇ ਹੁਣ ਸਪਰੇਅ ਕਰਨੀ ਹੋਏ ਨਾ, 2 ਜਾਂ 3 ਸਪਰੇਆਂ ਤੁਸੀਂ ਕਰੋ। ਜਿੱਥੇ ਪਨੀਰੀ ਤੁਹਾਡੀ ਪਿਛਲੇ ਸਾਲਾਂ 'ਚ ਵੀ ਤਜਰਬਾ ਵੀ ਇੱਥੇ ਪਨੀਰੀ ਹੋਈ ਨਹੀਂ ਸੀ, ਦਬਦੀ ਰਹੀ ਆ, ਉੱਥੇ ਪਾਣੀ ਘੱਟ ਖੜ੍ਹਦਾ, ਤਾਂ ਫਿਰ ਇੱਕ ਤਾਂ ਪਾਣੀ ਖੜ੍ਹਾਉਣ ਦੀ ਕੋਸ਼ਿਸ਼ ਕਰਿਓ। ਦੂਜਾ ਇਹ ਜਿਹੜਾ ਇੱਕ ਤਾਂ ਫੈਰਸ ਸਲਫੇਟ 1% 1 ਕਿਲੋ 100 ਲੀਟਰ ਪਾਣੀ 'ਚ ਘੋਲ ਕੇ, ਇਸੇ ਤਰ੍ਹਾਂ ਹੀ ਜ਼ਿੰਕ ਸਲਫੇਟ 21% ਵਾਲਾ ਜਿਹੜਾ ਜ਼ਿੰਕ ਆਉਂਦਾ ਉਹ ਵੀ ਉਹਦੇ ਨਾਲ ਹੀ ਤੁਸੀਂ ਰਲਾ ਸਕਦੇ ਹੋ। ਉਹ ਵੀ ਤੁਸੀਂ 50 ਗ੍ਰਾਮ ਹੀ ਵਾਧੂ ਹੈ, ਉਹ 50 ਗ੍ਰਾਮ ਤੁਸੀਂ ਇੱਕ ਢੋਲੀ 'ਚ ਪਾ ਲਓ, ਨਾਲ ਉਹਦੇ ਕਰ ਦਿਓ ਤੇ 50-60 ਗ੍ਰਾਮ ਯੂਰੀਆ ਵੀ ਤੁਸੀਂ ਪਾ ਸਕਦੇ ਹੋ ਢੋਲੀ 'ਚ। ਉਹਦੇ ਨਾਲ ਕੀ ਹੈ ਨਾ, ਤੁਹਾਡੀ ਜਿਹੜੀ ਪਨੀਰੀ ਆ ਬਿਲਕੁਲ ਹਰੇਵਾਈ ਮਾਰਨੀ ਸ਼ੁਰੂ ਹੋ ਜੂ। ਉਹਦੇ 'ਚ ਨਾਈਟ੍ਰੋਜਨ ਦੀ ਵੀ ਘਾਟ ਪੂਰੀ ਹੋ ਜਾਂਦੀ ਆ, ਜ਼ਿੰਕ ਦੀ ਵੀ ਘਾਟ ਪੂਰੀ ਹੋ ਜੂ। ਜੇ ਜ਼ਿੰਕ ਪਨੀਰੀ ਦੀ ਬਿਜਾਈ ਵੇਲੇ ਥੱਲੇ ਪਾਤਾ ਫਿਰ ਤੁਸੀਂ ਬੇਸ਼ੱਕ ਨਾ ਪਾਓ, ਫਿਰ ਇਕੱਲੇ ਫੈਰਸ ਸਲਫੇਟ ਦੀ ਸਪਰੇਅ ਤੁਸੀਂ ਕਰ ਸਕਦੇ ਹੋ। ਉਹਦੇ ਨਾਲ ਵੀ ਜਿਹੜੀ ਤੁਹਾਡੀ ਪਨੀਰੀ ਆ ਬਿਲਕੁਲ ਹਰੇ ਰੰਗ ਦੀ ਹੋ ਜੂ, ਬਿਲਕੁਲ ਹਰਿਆਵਲ ਮਾਰਨੀ ਸ਼ੁਰੂ ਹੋ ਜੂ। ਪਾਣੀ ਖੜ੍ਹਾਓ ਤੇ ਨਾਲ ਦੀ ਨਾਲ ਇੱਕ ਜਾਂ ਦੋ ਸਪਰੇਹਾਂ ਹਫ਼ਤੇ ਹਫ਼ਤੇ ਦੇ ਫਰਕ ਤੇ ਤਿੰਨ ਸਪਰੇਹਾਂ ਵੀ ਤੁਸੀਂ ਕਰ ਸਕਦੇ ਹੋ, ਤਾਂ ਪਨੀਰੀ ਆ ਜਿਹੜੀ ਬਿਲਕੁਲ ਆਪਣੀ ਹਰੇ ਰੰਗ ਦੀ ਹੋ ਜੂਗੀ ਪਨੀਰੀ, ਆਪਾਂ ਨੂੰ ਬਿਲਕੁਲ ਕਿਸੇ ਤੋਂ ਮੰਗ ਕੇ ਲੈਣੀ ਨਹੀਂ ਪਊ। ਜਿੱਥੇ ਪਿਛਲੇ ਸਾਲਾਂ 'ਚ ਪਨੀਰੀ ਪੀਲੀ ਹੁੰਦੀ ਰਹੀ ਆ, ਉਹਨਾਂ ਥਾਵਾਂ ਦੇ ਉੱਤੇ ਤਾਂ ਤੁਸੀਂ ਇਹ ਲਾੜੀ ਬੰਨ੍ਹ ਲਓ ਵੀ ਇਹ ਆਪਾਂ ਨੂੰ ਪਾਣੀ ਖੜਾਉਣ ਦੀ ਕੋਸ਼ਿਸ਼ ਕਰੋ। ਫੈਰਸ ਸਲਫੇਟ ਦੀਆਂ ਸਪਰੇਹਾਂ 2 ਜਾਂ 3 ਸਪਰੇਹਾਂ ਕਰ ਦਿਓ, ਪਨੀਰੀ ਆਪਣੇ ਆਪ ਜਿਹੜੀ ਆਪਣੀ ਸਾਰੀ ਠੀਕ ਹੋ ਜਾਊਗੀ, ਪੂਰੀ ਪਨੀਰੀ ਜਿਹੜੀ ਆਪਣੀ ਵਧੀਆ ਤਰੀਕੇ ਦੀ ਤਿਆਰ ਹੋਊਗੀ। ਸੋ ਦੋਸਤੋ, ਬਹੁਤ ਵੱਡੀ ਕੋਈ ਗੱਲ ਨਹੀਂ ਹੈਗੀ, ਇੰਨੀ ਕੁ ਗੱਲ ਸਮਝਣ ਵਾਲੀ ਆ ਵੀ ਫੈਰਸ ਸਲਫੇਟ ਦੀ ਘਾਟ ਦੇ ਨਾਲ ਪਨੀਰੀ ਆਪਣੀ ਪੀਲੀ ਹੁੰਦੀ ਆ, ਹੋਰ ਕੋਈ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ। ਜਿਨ੍ਹਾਂ ਖੇਤਾਂ ਦੇ ਵਿੱਚ ਅੱਗੇ ਆਪਾਂ ਟਰਾਂਸਪਲਾਂਟ ਕਰਦੇ ਹਾਂ ਨਾ, ਉਹਨਾਂ ਦੇ ਵਿੱਚ ਵੀ ਜਿੱਥੇ ਆਪਣਾ ਝੋਨਾ ਚੱਲਦਾ ਨਹੀਂ, ਕਿਉਂਕਿ ਰੇਤਲੀਆਂ ਜ਼ਮੀਨਾਂ ਦੇ ਵਿੱਚ ਉੱਥੇ ਤੁਸੀਂ ਦੇਖੋ ਲੋਹੇ ਤੱਤ ਦੀਆਂ ਹੀ ਸਪਰੇਆਂ ਕਰਨੀਆਂ ਪੈਂਦੀਆਂ ਨੇ। ਸੋ ਇਹ ਲੋਹਾ ਤੱਤ ਫੈਰਸ ਸਲਫੇਟ ਹੀ ਹੁੰਦਾ। ਹੁਣ ਆਪਾਂ ਇਮੀਡੀਏਟਲੀ ਕੀ ਕਰਨਾ, ਜਦੋਂ ਪਨੀਰੀ ਆਪਾਂ ਬੀਜੀ ਨੂੰ 8-10 ਦਿਨ ਹੋ ਗਏ, ਆਪਾਂ ਨੂੰ ਪਤਾ ਵੀ ਆਪਣੇ ਖੇਤ 'ਚ ਪਾਣੀ ਘੱਟ ਖੜ੍ਹ ਰਿਹਾ, ਹੁਣ ਤੋਂ ਹੀ ਕੋਸ਼ਿਸ਼ ਕਰੋ ਉੱਥੇ ਪਾਣੀ ਖੜਾਉਣ ਦੀ। ਵੱਟਾਂ ਆਲੇ ਦੁਆਲੇ ਉੱਚੀਆਂ ਕਰਕੇ ਨਾ ਪਾਣੀ ਖੜਾਓ, ਸੁਬਾਹ ਸ਼ਾਮ ਪਾਣੀ ਲਾਉਣਾ ਸ਼ੁਰੂ ਕਰ ਦਿਓ ਤੁਸੀਂ। ਜਦੋਂ ਪਾਣੀ ਉਹਦੇ 'ਚ ਖੜ੍ਹਨਾ ਸ਼ੁਰੂ ਹੋ ਗਿਆ, 2-2, 3-3, 4-4 ਘੰਟੇ ਜਦੋਂ ਪਾਣੀ ਖੜ੍ਹਨ ਲੱਗ ਜਾਂਦਾ ਤਾਂ ਇੰਨੇ ਨਾਲ ਹੀ ਫਰਕ ਪੈਣ ਲੱਗ ਜਾਂਦਾ। ਪਨੀਰੀ ਤੁਹਾਨੂੰ ਆਪਦੇ ਆਪ ਹੀ ਦੱਸਣ ਲੱਗ ਜੂ। ਜਿਹੜੇ ਜਿਹੜੇ ਖੇਤਾਂ ਦੇ ਵਿੱਚ ਪਿਛਲੇ ਸਾਲਾਂ ਦਾ ਤਜਰਬਾ ਹੈਗਾ ਵੀ ਪਨੀਰੀ ਇੱਥੇ ਪੀਲੀ ਹੁੰਦੀ ਹੀ ਹੁੰਦੀ ਆ, ਵੀ ਅਸੀਂ ਇਸ ਵਾਰ ਵੀ ਬੀਜਤੀ, ਸੋ ਆਪਣੀ ਪਨੀਰੀ ਜਿਹੜੀ ਇਸ ਵਾਰ ਵੀ ਖਰਾਬ ਨਾ ਹੋਵੇ, ਸਹੀ ਪਨੀਰੀ ਹੋਵੇ, ਤਾਂ ਉਹਨੂੰ ਹੁਣ ਤੋਂ ਹੀ ਆਪਾਂ ਤਿਆਰੀ ਕਰ ਲਓ, ਪਾਣੀ ਖੜਾਉਣ ਦੀ ਕੋਸ਼ਿਸ਼ ਕਰੋ। ਫੈਰਸ ਸਲਫੇਟ ਤੇ ਜ਼ਿੰਕ ਤੱਤ ਦੀਆਂ ਜਿਹੜੀਆਂ ਸਪਰੇਆਂ ਆਪਾਂ ਉਹਦੇ ਤੇ ਇੱਕ ਜਾਂ ਦੋ ਉਹਦੇ ਤੇ ਜ਼ਰੂਰ ਕਰ ਦਿਓ, ਪਨੀਰੀ ਆਪਣੀ ਬਿਲਕੁਲ ਸਹੀ ਹੋ ਜੂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਦੋਸਤੋ, ਵੀਡੀਓ ਜੇਕਰ ਵਧੀਆ ਲੱਗੂ ਤਾਂ ਲਾਈਕ ਕਰਿਓ, ਹੋਰ ਯਾਰ ਦੋਸਤਾਂ ਨਾਲ ਸਪਰੇਅ ਜ਼ਰੂਰ ਸਾਂਝੀ ਕਰਿਓ। ਜਿਨ੍ਹਾਂ ਜ਼ਿਮੀਂਦਾਰਾਂ ਦੇ ਖੇਤਾਂ 'ਚ ਤੁਹਾਨੂੰ ਪਤਾ ਹੈ ਵੀ ਪਨੀਰੀ ਪੀਲੀ ਹੁੰਦੀ ਹੋਈ ਆ, ਉਹਨਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।